ਹਰਮਨ ਦੀ ਫੋਟੋ ਇੱਥੇ ਜ਼ਰੂਰ ਲਾ ਦਿਓ।
ਹੂੰ।
ਹਾਂ, ਉਹ ਮੇਲੇ ਜਾਂਦਾ ਤਾਂ ਉਹ ਸ਼ੁਰੂਆਤ 'ਚ ਹੀ ਦੇਖਦਾ ਵੀ ਯਾਰ ਆਹ ਬੜੇ ਸੋਹਣੇ ਖਿਡੌਣੇ ਆ, ਬੰਸਰੀਆਂ ਨੇ, ਖਿਡੌਣੇ ਨੇ, ਗੁੱਡੇ ਗੁੱਡੀਆਂ ਨੇ, ਤੇ ਵੀ ਕਿਉਂ ਨਾ ਆਪਾਂ ਲੈ ਲਈਏ।
ਹੂੰ।
ਉਹਦੇ ਕੋਲ ਜਿਹੜੇ ਪੈਸੇ ਉਹ ਲੈ ਲੈਂਦਾ। ਥੋੜੀ ਜਿਹੀ ਗਾਂਹ ਜਾਂਦਾ, ਉਹ ਉਹੀ ਖਿਡੌਣੇ ਤੇ ਹੋਰ ਸੋਹਣੇ ਤੇ ਹੋਰ ਖੂਬਸੂਰਤ ਤੇ ਸਸਤੇ ਮਿਲਦੇ ਆ।
ਹੂੰ।
ਉਹ ਕਹਿੰਦਾ ਯਾਰ ਆਪਾਂ ਅੱਗੇ ਤੋਂ ਮਹਿੰਗੇ ਲੈ ਲਈਏ। ਉਹ ਹੋਰ ਅੱਗੇ ਜਾਂਦਾ, ਉਹੀ ਖਿਡੌਣੇ ਉਦੋਂ ਵੀ ਸੋਹਣੇ, ਉਦੋਂ ਵੀ ਸਸਤੇ ਮਿਲਦੇ ਪਏ ਆ।
ਹੂੰ, ਉਦੋਂ ਵੀ ਸਸਤੇ।
ਹੋਰ ਅੱਗੇ ਜਾਂਦਾ, ਉਦੋਂ ਵੀ ਸਸਤੇ ਮਿਲਦੇ ਪਏ ਆ, ਸੋਹਣੇ ਵੱਡੇ ਵੱਧ ਮਿਲਦੇ ਪਏ ਆ। ਉਹ ਕਹਿੰਦਾ ਯਾਰ ਆਹ ਤਾਂ ਨੁਕਸਾਨ ਕਰ ਲਿਆ।
ਹੂੰ।
ਉਹ ਨਿਰਾਸ਼ ਹੋ ਕੇ ਵਿਚਾਰਾ ਘਰੇ ਆਉਂਦਾ ਮੇਲੇ ਤੋਂ। ਮੇਲੇ ਆ ਘਰੇ ਆ ਕੇ ਆਪਦੀ ਬੀਬੀ ਨੂੰ ਦੱਸਦਾ, ਬੀਬੀ ਆਹ ਗੱਲ ਹੋ ਗਈ ਵੀ ਮੈਂ ਤਾਂ ਮੇਰੇ ਨਾਲ ਤਾਂ ਐਂ ਆ ਗਈ। ਉਹ ਫਿਰ ਕਹਿੰਦੀ ਆ ਵੀ ਪੁੱਤ ਪਹਿਲਾਂ ਮੇਲਾ ਦੇਖੀਦਾ ਹੁੰਦਾ,
ਹੂੰ।
ਫੇਰ ਚੀਜ਼ ਖਰੀਦੀਦੀ ਹੁੰਦੀ।
ਸਹੀ ਗੱਲ।
ਪਹਿਲਾਂ ਮੇਲਾ ਦੇਖੋ, ਜ਼ਿੰਦਗੀ ਨੂੰ ਜਿਉਵੋ, ਹਨਾ।
ਹੂੰ।
ਸਾਰੇ ਕਿਤੇ ਕਰ ਕਰਾ ਕੇ ਤੁਸੀਂ ਜੋ ਵੀ ਬਾਹਰ ਵੀ ਜਾਣਾ, ਫੌਜੀ ਵੀ ਲੱਗਣਾ, ਇੰਸਪੈਕਟਰ ਵੀ ਬਣਨਾ, ਇੰਜੀਨੀਅਰ ਵੀ ਬਣਨਾ, ਬਣ ਜਾਓਗੇ, ਪਰ ਮੇਲਾ ਦੇਖਣੋਂ ਰਹਿ ਜਾਓਗੇ।
ਹਾਂ, ਉਹ ਪਹਿਲਾਂ ਦੇਖੋ।
ਜ਼ਿੰਦਗੀ ਜਿਹੜੀ ਚੀਜ਼ ਜਦੋਂ ਐਂਡ ਤੇ ਮੈਨੂੰ ਲੱਗਦਾ ਹੁੰਦਾ ਵੀ ਮਹਿਸੂਸ ਕਰਦਾ ਮੈਂ ਇਹ ਚੀਜ਼ ਵੀ ਐਂਡ ਤੇ ਜੇ ਬਚ ਬਚਾ ਕੇ ਜਿਹੜੀ ਚੀਜ਼ ਬਚਦੀ ਹੈ ਨਾ, ਉਹ ਇਹੀ ਬਚਦੀ ਆ ਵੀ ਤੁਸੀਂ ਜ਼ਿੰਦਗੀ ਜਿਉਈ ਕਿੰਨੀ ਕਾ, ਜ਼ਿੰਦਗੀ ਨੂੰ ਮਾਨਿਆ ਕਿੰਨਾ ਕਾ।
ਹੂੰ।